ਪੱਕੀਆਂ ਨੌਕਰੀਆਂ ਉਹ ਭਰੀਆਂ ਜਾਣਗੀਆਂ ਔਰ ਬੇਰੁਜ਼ਗਾਰ ਗ੍ਰੈਜੂਏਟ ਨੂੰ, ਜਿਹੜਾ ਪੜ੍ਹਿਆ ਲਿਖਿਆ ਮੁੰਡਾ ਹੈਗਾ ਹੈ, ਉਹਨੂੰ ਵੀ ਜਦ ਤੱਕ ਉਹਨੂੰ ਨੌਕਰੀ ਦਾ ਇੰਤਜ਼ਾਮ ਨਹੀਂ ਹੁੰਦਾ, ਪਹਿਲੀ ਨੌਕਰੀ ਪੱਕੀ ਦੇ ਤੌਰ ਤੇ ਅਪ੍ਰੈਂਟਿਸਸ਼ਿਪ ਰਾਹੀਂ ਉਹਨੂੰ ਯੋਗ ਬਣਾਇਆ ਜਾਊਗਾ। ਉਸ ਸਾਲ ਦਾ ਲੱਖ ਰੁਪਇਆ ਦਿੱਤਾ ਜਾਊਗਾ। ਜੋ ਇਹ ਆਂਗਣਵਾੜੀ ਵਰਕਰਾਂ ਹੈਗੀਆਂ, ਆਸ਼ਾ ਵਰਕਰਾਂ ਹੈਗੀਆਂ, ਮਿਡ ਡੇ ਮੀਲ ਵਰਕਰਾਂ ਹੈਗੀਆਂ, ਉਹਨਾਂ ਦੀ ਮਿਹਨਤਾਂ ਦੁੱਗਣਾ ਕੀਤਾ ਜਾਊਗਾ ਤੇ ਹੋਰ ਵੀ ਬਹੁਤ ਸਾਰੇ ਇਨਕਲਾਬੀ ਪ੍ਰੋਗਰਾਮ ਕਾਂਗਰਸ ਸ਼ੁਰੂ ਕਰਨ ਜਾ ਰਹੀ ਹੈ। ਮੇਰੇ ਬਜ਼ੁਰਗੋ, ਮੇਰੇ ਦੋਸਤੋ, ਮੇਰੀ ਭੈਣੋ, ਕਾਂਗਰਸ ਦਾ ਪੁਨਰ ਜਨਮ ਹੋ ਰਿਹਾ, ਨਵੀਂ ਕਾਂਗਰਸ ਪੈਦਾ ਹੋ ਰਹੀ ਹੈ। ਅੰਬਾਨੀਆਂ ਅਡਾਨੀਆਂ ਦੀ ਜਕੜ ਤੋੜਨ ਵਾਸਤੇ, ਕਿਸਾਨਾਂ ਵਿਕਾਸ ਦੇ ਰਾਹ ਤੋਰਨ ਲਈ, ਤਰੱਕੀ ਦੇ ਰਾਹ ਤੋਰਨ ਲਈ, ਨਫ਼ਰਤ ਦਾ ਬਾਜ਼ਾਰ ਛੱਡ ਕੇ ਮੁਹੱਬਤ ਦੀ ਦੁਕਾਨ ਖੋਲ੍ਹਣ ਲਈ ਔਰ ਜੇ ਮੁਲਕ ਨੂੰ ਸ਼ਹੀਦਾਂ ਦੇ ਸੁਪਨਿਆਂ ਦਾ ਹਿੰਦੁਸਤਾਨ, ਇੱਕ ਨਫ਼ਰਤ ਨਹੀਂ, ਪਿਆਰ ਵਾਲਾ ਹਿੰਦੁਸਤਾਨ, ਡਿਕਟੇਟਰਸ਼ਿਪ ਨਹੀਂ, ਜਮਹੂਰੀਅਤ ਵਾਲਾ ਹਿੰਦੁਸਤਾਨ, ਅਡਾਨੀਆਂ ਅੰਬਾਨੀਆਂ ਨਹੀਂ, ਸਾਰਿਆਂ ਦੇ ਸਾਂਝੇ ਖਜ਼ਾਨੇ ਦੇ ਸਾਂਝੇ ਮਾਲਕਾਨਾ ਹੱਕ ਦਾ ਹਿੰਦੁਸਤਾਨ। ਜੇ ਤੁਸੀਂ ਚਾਹੁੰਦੇ ਹੋ ਕਿ ਉਸ ਹਿੰਦੁਸਤਾਨ ਦਾ ਨਿਰਮਾਣ ਹੋਵੇ ਤਾਂ ਆਓ ਰਾਹੁਲ ਗਾਂਧੀ ਜੀ ਦੀ ਅਗਵਾਈ ਵਿੱਚ ਜੋ ਕਾਂਗਰਸ ਅੰਗੜਾਈ ਲੈ ਰਹੀ ਹੈ, ਕਾਂਗਰਸ ਉਸਲ ਵੱਟੇ ਲੈ ਰਹੀ ਹੈ, ਕਾਂਗਰਸ ਦਾ ਪੁਨਰ ਜਨਮ ਹੋ ਰਿਹਾ, ਉਸ ਕਾਂਗਰਸ ਦਾ ਹੱਥ ਫੜੀਏ ਤੇ ਆਪਣੀ ਵੋਟ ਕਾਂਗਰਸ ਨੂੰ ਦੇ ਕੇ ਜਿਹੜਾ ਕੌਮੀ ਯੱਗ ਹੈਗਾ ਹੈ, ਉਹਦੇ 'ਚ ਆਪਣਾ ਹਿੱਸਾ ਪਾਈਏ, ਤਾਂ ਜੋ ਅਸੀਂ ਦੇਸ਼ ਨੂੰ ਇੱਕ ਖੁਸ਼ਹਾਲ ਭਾਈਚਾਰੇ ਤੇ ਲੋਕਾਂ ਦੇ ਹਿੱਤ ਲਈ ਕੰਮ ਕਰਨ ਵਾਲਾ ਦੇਸ਼ ਤੇ ਸਰਕਾਰ ਬਣਾ ਸਕੀਏ ਤੇ ਮੁਲਕ ਦੀ ਤਸਵੀਰ ਤੇ ਤਦਬੀਰ ਦੋਨੇ ਬਦਲ ਸਕੀਏ। ਸੋ ਤੁਹਾਡਾ ਇੱਥੇ ਆਉਣ ਤੇ, ਇਸ ਗਰਮੀ 'ਚ ਬੈਠਣ ਤੇ, ਆਪਣੇ ਕੰਮ ਕਾਰ ਛੱਡ ਕੇ, ਸ਼ਾਮ ਨੂੰ ਸ਼ਾਇਦ ਹਜ਼ਾਰਾਂ ਬੰਦੇ ਇਕੱਠੇ ਹੋ ਜਾਂਦੇ, ਪਰ ਜੋ ਤੁਸੀਂ ਆਏ ਹੋ, ਜੋ ਤੁਹਾਡਾ ਨਿਹਚਾ ਹੈਗਾ ਹੈ, ਜੋ ਤੁਹਾਡੀ ਦ੍ਰਿੜਤਾ ਹੈਗੀ ਹੈ, ਉਹਨੂੰ ਸਲਾਮ ਹੈਗਾ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈਗਾ ਹੈ। ਮੈਂ ਸ਼ੁਕਰਗੁਜ਼ਾਰ ਹਾਂ ਨਿੱਜੀ ਤੌਰ ਤੇ ਵੀ ਕਿ ਤੁਸੀਂ ਆਪਣੇ ਗਾਂਧੀ ਨੂੰ ਸੁਣਨ ਵਾਸਤੇ, ਜੋ 50 ਸਾਲ ਤੋਂ ਡਾਕਟਰੀ ਕਿੱਤੇ ਰਾਹੀਂ, ਸਮਾਜ ਸੇਵਾ ਰਾਹੀਂ ਤੇ 5 ਸਾਲ ਦੇ ਜੋ ਸਿਆਸੀ ਸਫ਼ਰ ਸੀਗਾ ਬਤੌਰ ਐਮਪੀ, ਤੁਸੀਂ ਉਸ ਗਾਂਧੀ ਨੂੰ ਮਦਦ ਕਰਨ ਆਏ ਹੋ, ਉਹਨੂੰ ਸੁਣਨ ਆਏ ਹੋ ਤੇ ਕਾਂਗਰਸ ਵਿੱਚ ਆਪਣਾ ਵਿਸ਼ਵਾਸ ਪ੍ਰਗਟ ਕਰਨ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਹੈ। ਚਰਨਜੀਤ ਕੌਰ ਜੀ ਆਈ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੀ ਨਾਮ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਰਣਜੀਤ ਕੌਰ ਰਾਣੀ, ਪਿੰਡ ਰੈਪਰ ਤੋਂ।
ਅੱਜ ਡਾਕਟਰ ਧਰਮਵੀਰ ਗਾਂਧੀ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ, ਚੋਣ ਪ੍ਰਚਾਰ ਕੀਤਾ, ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਵਧੀਆ ਜੀ, ਸਾਨੂੰ ਬਹੁਤ ਵਧੀਆ ਬੰਦਾ ਮਿਲਿਆ ਧਰਮਵੀਰ ਗਾਂਧੀ ਜੀ। ਇਸ ਹਲਕੇ ਤੋਂ, ਸਨੌਰ ਹਲਕੇ ਤੋਂ ਹੈਰੀਮਾਨ ਹਰਿੰਦਰਪਾਲ ਜੀ, ਉਹ ਵੀ ਬਹੁਤ ਵਧੀਆ ਬੰਦੇ ਨੇ ਧੜੱਲੇ ਵਾਲੇ। ਜੋ ਡਾਕਟਰ ਧਰਮਵੀਰ ਗਾਂਧੀ ਜੀ ਗਰੀਬਾਂ ਦੇ ਹੱਕ ਦੀ ਗੱਲ ਕਰਦੇ ਨੇ, ਸਾਨੂੰ ਬਹੁਤ ਪਸੰਦ ਲੱਗਿਆ, ਬਹੁਤ ਵਧੀਆ ਲੱਗਿਆ। ਅਸੀਂ ਪੂਰੇ ਜ਼ੋਰ ਸ਼ੋਰ ਦੇ ਨਾਲ ਇੱਥੇ ਵੋਟਾਂ ਪਵਾ ਕੇ ਪੂਰੇ ਇਮਾਨਦਾਰੀ ਨਾਲ ਜਿਤਾ ਕੇ ਭੇਜਾਂਗੇ ਉਰੇ ਤੋਂ ਜੀ।
ਜੇ ਗੱਲ ਕਰੀਏ ਮਹਿਲਾਵਾਂ ਨੂੰ ਲੈ ਕੇ ਗੱਲ ਕਰੀਏ 1000 ਰੁਪਏ ਦੀ, ਹਾਂ, ਜਿਹੜੀ ਪੰਜਾਬ ਸਰਕਾਰ, ਉਹਨੂੰ ਕਿਵੇਂ ਦੇਖਦੇ ਹੋ?
ਇਹ ਜਿਹੜਾ ਭਗਵੰਤ ਮਾਨ ਤੀ ਆ ਜੀ, ਝੂਠੇ ਵਾਅਦੇ ਕਰਕੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੇ, ਇਹਨਾਂ ਨੇ ਕੋਈ ਵਾਅਦਾ ਪੂਰਾ ਨਹੀਂ ਕਰਿਆ। ਬੀਬੀਆਂ ਬੜੀ ਦੁਖੀ ਨੇ ਇਹਨਾਂ ਤੋਂ ਅੱਕ ਕੇ। ਜਿਹੜੇ ਝਾੜੂ ਨਾਲ ਇਹਨਾਂ ਨੇ ਵੋਟਾਂ ਪਾਈਆਂ, ਮੈਨੂੰ ਲੱਗਦਾ ਸ਼ਾਇਦ ਇਸੇ ਝਾੜੂ ਨਾਲ ਇਹਨਾਂ ਨੂੰ ਕੁੱਟਣਗੀਆਂ। ਇੰਨਾ ਬੀਬੀਆਂ ਦੁਖੀ ਹੋਈਆਂ ਪਈਆਂ ਨੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਵੱਧ ਤੇ ਵੱਧ ਧਰਮਵੀਰ ਗਾਂਧੀ ਨੂੰ ਹੱਥ ਪੰਜੇ ਨੂੰ ਵੋਟ ਪਾਓ ਜੀ।
ਕੀ ਨਾਮ ਤੁਹਾਡਾ ਜੀ?
ਜਗਮਾਲ ਸਿੰਘ ਰਾਣਾ ਜੀ।
ਆ ਗਏ। ਕਿਹੜੀ ਥਾਂ ਹੈ ਜੀ?
ਆ ਗਏ, ਆ ਗਏ। ਇਹ ਕਸਬਾ ਰੁੜਕੀ ਬਹਾਦਰਗੜ੍ਹ, ਬੀਕਾਨੇਰ ਸਵੀਟ।
ਅੱਜ ਡਾਕਟਰ ਧਰਮਵੀਰ ਗਾਂਧੀ ਜੀ ਆਏ ਆ, ਕਿਵੇਂ ਦੇਖਦੇ ਹੋ ਚੋਣ ਪ੍ਰਚਾਰ ਨੂੰ?
ਚੋਣ ਪ੍ਰਚਾਰ ਉਹਨਾਂ ਦਾ ਵਧੀਆ ਜੀ, ਡਾਕਟਰ ਗਾਂਧੀ ਜੀ ਦਾ ਬਹੁਤ ਰੁਤਬਾ ਹੈ, ਇਲਾਕਾ ਬੜਾ ਪਸੰਦ ਕਰਦਾ ਉਹਨਾਂ ਨੂੰ ਔਰ ਉਹਨਾਂ ਨੂੰ ਵੋਟਰ ਵੀ ਵੱਧ ਚੜ੍ਹ ਕੇ ਪਾਣਗੇ।
ਔਰ ਜੇ ਗੱਲ ਕਰੀਏ ਦਲ ਬਦਲੂ ਨੂੰ ਲੈ ਕੇ ਅੱਜ ਜਿਹੜੀ ਸਿਆਸਤ ਹੈ ਇੱਧਰ ਉੱਧਰ ਹੋ ਰਹੀ ਹੈ, ਤਾਂ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਠੀਕ ਹੈ, ਠੀਕ ਕਿਹਾ ਉਹਨਾਂ ਨੇ, ਜਿਹੜਾ ਦਲ ਬਦਲੂ ਹੈ ਨਹੀਂ ਹੋਣਾ ਚਾਹੀਦਾ ਹੈ। ਪਹਿਲਾਂ ਇੱਕ ਪਾਰਟੀ ਦਾ ਨਜ਼ਾਰਾ ਲੈ ਲਿਆ ਕਈ ਕਈ ਸਾਲ, ਫਿਰ ਦੂਜੀ ਪਾਰਟੀ ਮੈਂ ਚਲੇ ਜਾਓ। ਜਨਤਾ ਦਾ ਤਾਂ ਬੇਵਕੂਫ ਬਣਾਉਂਦੇ ਆ ਨਾ, ਜਿਹੜੇ ਉਹਨਾਂ ਨਾਲ ਜੁੜੇ ਹੋਏ ਆ, ਲੋਕੀ ਜੁੜੇ ਆ, ਜਿਹੜੇ ਛੋਟੇ ਲੀਡਰ ਟਾਈਪ ਆ ਗਏ, ਸਾਡੇ ਵਰਗੇ ਆ ਗਏ ਲੋਕ, ਜਨਤਾ ਆ ਗਈ ਹੈ, ਉਹਨਾਂ ਨਾਲ ਜੁੜੀ ਹੁੰਦੀ ਹੈ, ਉਹ ਤਾਂ ਬੇਮਾਲਕ ਹੋ ਜਾਂਦੀ ਹੈ। ਫਿਰ ਨਵਾਂ ਮਾਲਕ ਸਾਈਂ ਉਹਨਾਂ ਨੂੰ ਕੋਈ ਨਾ ਕੋਈ ਬਣਾਉਣਾ ਪੈਂਦਾ ਹੈ, ਉਨੀ ਮਿਹਨਤ ਫਿਰ ਕਰਨੀ ਪੈਂਦੀ ਹੈ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਇਸ ਦੇ ਦੌਰਾਨ?
ਹਾਂਜੀ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੋਟਾਂ ਵੱਧ ਤੋਂ ਵੱਧ ਪਾਉਣਗੇ, ਲੋਕ ਬੜੇ ਖੁਸ਼ ਹੈ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਮੈਂ ਇਹੀ ਅਪੀਲ ਕਰਾਂਗਾ, ਹੱਥ ਬੰਨ੍ਹ ਕੇ, ਹੱਥ ਜੋੜ ਕੇ, ਡਾਕਟਰ ਧਰਮਵੀਰ ਗਾਂਧੀ ਜੀ ਨੂੰ ਐਮਪੀ ਇਲੈਕਸ਼ਨ ਦੀਆਂ ਵੋਟਾਂ 1 ਜੂਨ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ ਪਾਣੀ ਹੈ ਔਰ ਉਹਨਾਂ ਨੇ ਹੱਥ ਪੰਜੇ ਤੇ ਮੋਹਰ ਲਾ ਕੇ ਬਹੁਤ ਭਾਰੀ ਗਿਣਤੀ ਦੇ ਇੱਥੇ ਉਹਨਾਂ ਨੂੰ ਜਿਤਾ ਕੇ ਭੇਜਣਾ ਹੈ ਬਹਾਦਰਗੜ੍ਹ ਚੋਣ ਦੇ ਵਿੱਚੋਂ।